ਅੰਬੀਸਰ ਕਮਿਸ਼ਨਰਡ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਪੁੱਲੜੀ ਦੁਆਰਾ ਮਾਰੇ ਅੰਸਰਾ ਅਤੇ ਲੁੱਟਾਂ ਖਵਾ ਕਰਨ ਵਾਲੇ ਗੈਂਗਸਟਰ ਅਤੇ ਡਰਗਨ ਅਗੇਂਸਟ ਜਿਹੜੇ ਜਿਹੜੇ ਵੀ ਡਰਗ ਦੇ ਵਿੱਚ ਕੋਈ ਕਾਰਵਾਈ ਕਰਦੇ ਨੇ ਉਹ ਸਾਰੇ ਲੋਕਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਦੇ ਹੋਏ ਆਪਰੇਸ਼ਨਸ ਬਾਰ-ਬਾਰ ਚੱਲਦੇ ਰਹਿੰਦੇ ਹਨ 12 ਤਰੀਕ ਦੀ 12 13 ਦਰਮਿਆਨੀ ਰਾਤ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਡੈੱਡ ਬੋਡੀ ਜਿਹੜੀ ਇੱਕ ਹੋਟਲ ਦੇ ਰੂਮ ਦੇ ਵਿੱਚ ਪਈ ਹੋਈ ਹੈ ਜਿੱਥੇ ਇਮੀਡੀਏਟਲੀ ਮਿਸਟਰ ਸਾਹਿਬ ਜੀ ਦੇ ਹੁਕਮ ਅਧੀਨ ਦਿਸ਼ਾ ਨਿਰਦੇਸ਼ਾਂ ਦੀ ਸਾਡੇ ਐਡੀਸੀਪੀ ਸਿਟੀ 2 ਸ਼੍ਰੀ ਵਿਨੇਲਾ ਜੀ ਉਹਨਾਂ ਦੇ ਏਸੀਪੀ ਨਾਰਥ ਲਖਵਿੰਦਰ ਕਲੇ ਜੀ ਤੇ ਐਸਐਚਓ ਗੁਰਪ੍ਰੀਤ ਸਿੰਘ ਇਹਨਾਂ ਦੇ ਦਿਸ਼ਾ ਇਹਨਾਂ ਦੇ ਦਿਸ਼ਾ ਨਿਰਦੇਸ਼ੇ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਨੀ ਸ਼ੁਰੂ ਕੀਤੀ ਜੋ ਇਹ ਤਪੀਸ਼ ਦੇ ਵਿੱਚ ਸਾਹਮਣੇ ਆਇਆ ਕਿ ਜਿਹੜਾ ਇੱਕ ਵਿਅਕਤੀ ਮਨਦੀਪ ਸਿੰਘ ਉਹ ਆਪਣੀ ਵਾਈਫ ਪ੍ਰਭਜੋਤ ਕੌਰ ਨੂੰ ਲੈ ਕੇ ਉਸ ਹੋਟਲ ਦੇ ਵਿੱਚ ਆ ਕੇ ਠਹਿਰਿਆ ਸੀ ਜਿਸ ਨੇ ਆਪਣੀ ਵਾਈਫ ਦਾ ਕਤਲ ਕਰਕੇ ਉੱਥੋਂ ਜਿਹੜਾ ਉਹ ਭੱਜ ਗਿਆ ਪੁਲਿਸ ਨੇ ਬਹੁਤ ਹੀ ਉਰਤੀ ਦੇ ਨਾਲ ਕਾਰਵਾਈ ਕਰਦੇ ਹੋਏ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਨਾਲ ਇਸ ਚੀਜ਼ ਦੇ ਉੱਤੇ ਪੂਰੀ ਨਜ਼ਰ ਰੱਖੀ ਤਾਂ ਤਫ਼ਤੀਸ਼ ਨੂੰ ਅੱਗੇ ਵਧਾਇਆ ਜਿਸ ਦਾ ਮੁਲਜ਼ਮ ਦਾ ਪਿੱਛਾ ਕਰਦੇ ਹੋਏ ਜੋ ਰਾਜਸਥਾਨ ਵੱਲ ਚਲਾ ਗਿਆ ਸੀ ਗੰਗਾ ਨਗਰ ਅਲਵਕ ਵਕ ਸ਼ਹਿਰਾਂ ਦਾ ਵੀ ਹੁੰਦਾ ਹੋਇਆ ਪੁਲਿਸ ਨੇ ਵੀ ਉਸ ਚੀਜ਼ ਦਾ ਪਿੱਛਾ ਕਰਦੇ ਹੋਏ ਉਹਨੂੰ ਗੰਗਾ ਨਗਰ ਤੋਂ ਜਾ ਕੇ ਅਰੈਸਟ ਕੀਤਾ ਹੈ ਉਦੇ ਕੋਲ ਜਿਹੜਾ ਉਹਨੇ ਆਪਣੀ ਵਾਈਫ ਨੂੰ ਸਟੈਪ ਕੀਤਾ ਸੀ ਬਾਰ ਬਾਰ ਉਹਦੇ ਜਿਹੜਾ ਛੁਰਾ ਮਾਰ ਕੇ ਜਿਹਦੇ ਨਾਲ ਉਹਦੀ ਹਤਿਆ ਕੀਤੀ ਗਈ ਉਹ ਛੁਰਾ ਵੀ ਬਰਾਮਦ ਕਰ ਰਿਆ ਤੇ ਜਿਹੜਾ ਮਲਜ਼ਮ ਕਾਫੀ ਸ਼ਾਤਰ ਹੁੰਦੇ ਕਿਉਂਕਿ ਇਮੀਡੀਏਟਲੀ ਉਹ ਉੱਥੋਂ ਮੌਕੇ ਤੋਂ ਭੱਜ ਗਿਆ ਜਿਨੇ ਆਪਣੀ ਅਲੱਗ-ਅਲੱਗ ਰੁਕੇਸ਼ਨਾ ਬਦਰੀਆਂ ਲੇਕਿਨ ਪੁਲਿਸ ਪਾਰਟੀ ਨੇ ਉਹਦੇ ਪਿੱਛੇ ਪਿੱਛਾ ਕਰਦੇ ਹੋਏ ਉਹਨੂੰ ਜਾ ਕੇ ਗੰਗਾ ਨਗਰ ਦੇ ਵਿੱਚੋਂ ਅਰੈਸਟ ਕਰ ਦਿੱਤਾ ਹੈਗਾ ਠੀਕ ਹੈ